ਪੰਜਾਬ ਸਰਕਾਰ ਸਮਾਣਾ ਹਲਕੇ ਜਾਂ ਪੂਰੇ ਪੰਜਾਬ ਦੇ ਵਿੱਚ ਜਿੰਨੇ ਕਿਸਾਨ ਹੈ, ਉਹਨਾਂ ਨੂੰ ਨਹਿਰੀ ਪਾਣੀ ਪਾਈਪਲਾਈਨ ਨਾਲ ਦੇਣ ਦੇ ਲਈ ਪ੍ਰੋਜੈਕਟ ਲੈ ਕੇ ਆ ਰਹੀ ਹੈ। ਉਸ ਦੇ ਤਹਿਤ ਤਲਵੰਡੀ ਮਲਕ, ਬੰਮਣਾ, ਕੁਲਬੁਰਛਾ ਅਤੇ ਹੋਰ ਕਈ ਪਿੰਡਾਂ ਦੇ ਵਿੱਚ ਵੀ ਇਹ ਪ੍ਰੋਜੈਕਟ ਸ਼ੁਰੂ ਕੀਤਾ ਜਾ ਰਿਹਾ ਹੈ। ਦੋ ਕਰੋੜ ਦੇ ਕਰੀਬ ਤਲਵੰਡੀ ਪ- ਪਿੰਡ ਜਿਹੜਾ ਹੈ, ਉਸ ਦੇ ਲਈ ਉਹਦਾ ਛੱਪੜ ਦੇ ਲਈ ਵੀ ਪੰਦਰਾਂ ਲੱਖ ਰੁਪਏ ਔਰ ਉੱਥੇ ਇੱਕ ਕਮਿਊਨਿਟੀ ਹਾਲ ਬਣਾਇਆ ਜਾਊਗਾ। ਇਸ ਦੇ ਬਾਰੇ ਅੱਜ ਜਾਣਕਾਰੀ ਸਮਾਣਾ ਦੇ ਵਿਧਾਇਕ ਚੇਤਨ ਸਿੰਘ ਜੋੜਿਆ ਮਾਜਰਾ ਦਿੱਤੀ ਗਈ। ਉਹਨਾਂ ਨੇ ਕਿ ਪੰਜਾਬ ਸਰਕਾਰ ਹਰ ਕਿਸਾਨ ਦੇ ਖੇਤ ਤੱਕ ਨਹਿਰੀ ਪਾਣੀ ਪਹੁੰਚਾਉਣ ਦੇ ਲਈ ਪਿੰਡਾਂ ਦੇ ਵਿੱਚ ਪਾਈਪਲਾਈਨ ਵਿਛਾ ਰਹੀ ਹੈ ਔਰ ਉਸ ਦੇ ਤਹਿਤ ਇਹ ਪ੍ਰੋਜੈਕਟ ਸ਼ੁਰੂ ਕੀਤੇ ਜਾ ਰਹੇ ਹੈ। ਕਿਸਾਨਾਂ ਨੂੰ ਇਹਦਾ ਫਾਇਦਾ ਹੋਵੇਗਾ। ਪੰਜਾਬ ਦੇ ਵਿੱਚ ਜ਼ਮੀਨੀ ਪਾਣੀ ਦਾ ਪੱਧਰ ਜਿਸ ਤਰ੍ਹਾਂ ਗਿਰ ਰਿਹਾ ਹੈ, ਉਸ ਦੇ ਪਾਣੀ ਕੀ ਬਚਤ ਵੀ ਹੋਣੀ ਹੈ ਔਰ ਲੋਕਾਂ ਨੂੰ ਇਸ ਦਾ ਲਾਭ ਮਿਲੇਗਾ।
ਸਭ ਤੋਂ ਪਹਿਲਾਂ ਮੈਂ ਸਰਦਾਰ ਅਮਰ ਸਿੰਘ ਜੀ ਹੋਰਾਂ ਨੂੰ ਔਰ ਉਹਨਾਂ ਦੇ ਬੱਚੇ ਬਲਵਿੰਦਰ ਸਿੰਘ ਜੀ, ਜਿਹੜੇ ਸਰਪੰਚ ਹੈਗੇ ਤਲਵੰਡੀ ਦੇ, ਤਲਵੰਡੀ ਮਲਕ ਦੇ, ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਔਰ ਦੂਜਾ ਨੰਬਰ, ਅੱਜ ਪਿੰਡ ਦੇ ਜਿਹੜਾ ਅ, ਖੇਤਾਂ ਦੇ ਪਾਣੀ ਵਾਸਤੇ ਪਚਾਨਵੇਂ ਲੱਖ ਦੇ ਕਰੀਬ ਜਿਹੜੀ ਅਮਾਉਂਟ ਹੈ ਉਹ ਔਰ ਅੱਠ ਲੱਖ ਦੇ ਕਰੀਬ ਜਿਹੜਾ ਛੱਪੜ ਹੈ ਉਹਦੇ ਵਾਸਤੇ ਅ, ਜਿਹੜਾ ਹੈਗਾ ਪੈਸੇ ਜਿਹੜੇ ਅਮ, ਅ, ਅ, ਪੰਚਾਇਤ ਦੇ ਖਾਤੇ ਵਿੱਚ ਪਾਏ ਨੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਅ, ਮ, ਇੱਕ ਪੰਚਾਇਤ ਵੱਲੋਂ, ਨਗਰ ਵੱਲੋਂ ਇੱਕ ਇੱਛਾ ਜ਼ਾਹਰ ਕੀਤੀ ਗਈ ਹੈ ਕਿ ਸਾਡੇ ਪਿੰਡ ਵਿਖੇ ਜਿਹੜਾ ਹੈਗਾ ਪੈਲਸ, ਮਿਨੀ ਪੈਲਸ ਹੈ ਜਿਹੜਾ ਉਹ ਬਣਾਇਆ ਜਾਵੇ, ਤਾਂ ਕਿ ਕੋਈ ਵੀ ਇੱਥੇ ਖੁਸ਼ੀ ਗਮੀ ਦਾ ਜਿਹੜਾ ਪ੍ਰੋਗਰਾਮ ਹੈ ਆਪਣਾ ਉਹ ਕਰ ਸਕਦੇ ਨੇ। ਉਹ ਵੀ ਆਉਣ ਵਾਲੇ ਸਮੇਂ 'ਚ ਪੰਚਾਇਤ ਜਿੱਥੇ ਵੀ ਜਗ੍ਹਾ ਦਊਗੀ, ਉੱਥੇ ਜਿਹੜਾ ਹੈਗਾ ਅ, ਛੋਟਾ ਮਿਨੀ ਪੈਲਸ ਹੈ ਜਿਹੜਾ ਉਹ ਬਣਾ ਕੇ ਆਪਾਂ ਨਗਰ ਦੇ ਸਪੁਰਦ ਕਰਾਂਗੇ ਜੀ।
ਹਲਕੇ ਦੇ ਪਿੰਡਾਂ ਕੀ ਨੁਹਾਰ ਬਦਲਣ ਲਈ ਕਿਸ ਤਰ੍ਹਾਂ ਕੀ ਸਰਕਾਰ ਦੀ ਯੋਜਨਾ ਹੈ?
ਦੇਖੋ, ਇਸੇ ਸਾਲ ਦੇ ਵਿੱਚ ਸਾਡੀ ਕੋਸ਼ਿਸ਼ ਹੈ ਕਿ ਹਰ ਇੱਕ ਪਿੰਡ ਦੇ ਜਿੰਨੇ ਛੱਪੜ ਨੇ, ਛੱਪੜਾਂ ਦਾ ਸੁਧਾਰ ਕਰਾਂਗੇ ਔਰ ਜਿ- ਜਿੰਨੇ ਵੀ ਪਿੰਡਾਂ ਦੇ ਵਿੱਚ ਅ, ਪੰਚਾਇਤਾਂ ਨੇ ਜਿਹੜੀਆਂ ਅ, ਖੇਡ ਗਰਾਊਂਡਾਂ ਵਾਸਤੇ ਜਿਹੜੀ ਜਗ੍ਹਾ ਦੇਣਗੇ, ਉਹ ਖੇਡ ਗਰਾਊਂਡ ਬਣਾਵਾਂਗੇ ਔਰ ਸਾਡੀ ਪ੍ਰਾਇੋਰਟੀ ਹੈ। ਔਰ ਇਹਦੇ ਨਾਲ ਹੀ ਮੈਂ ਸਾਰੇ ਨਗਰ ਨੂੰ ਬੇਨਤੀ ਵੀ ਕਰਦਾ ਕਿ ਨਸ਼ਿਆਂ ਤੇ ਲਗਾਮ ਲਾਉਣੀ ਸਰਕਾਰ ਦੀ ਪਹਿਲ ਹੈ। ਸੋ ਕੋਈ ਵੀ ਨਸ਼ੇ ਦਾ ਜੇ ਕੋਈ ਕਾਰੋਬਾਰ ਕਰੂਗਾ, ਉਹਨੂੰ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ, ਉਹ ਚਾਹੇ ਕੋਈ ਵੀ ਹੋਵੇ, ਚਾਹੇ ਰਸੂਖਦਾਰ ਹੋਵੇ, ਚਾਹੇ ਆਮ ਹੋਵੇ, ਕਿਉਂਕਿ ਨਸ਼ਾ ਸਾਡੇ ਵਾਸਤੇ ਬਹੁਤ ਵੱਡੀ ਅਲਾਮਤ ਹੈ। ਉਹਨੂੰ ਖਤਮ ਕਰਨ ਵਾਸਤੇ ਇੱਕ ਹੀ ਹਰ ਇੱਕ ਉਪਰਾਲਾ ਜਿਹੜਾ ਉਹ ਕਰਾਂਗੇ। ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਹੋਰਾਂ ਨੇ ਇਹ ਨਿਸ਼ਚਾ ਕੀਤਾ ਕਿ ਜਿਹੜਾ ਨਹਿਰੀ ਪਾਣੀ ਆ ਉਹ ਹਰ ਇੱਕ ਖੇਤ ਨੂੰ ਲਾਇਆ ਜਾਵੇ। ਸੋ ਉਸ ਦੇ ਤਹਿਤ ਹੀ ਜਿਹੜਾ ਤਲਵੰਡੀ ਮਲਕ ਨੂੰ ਖੇਤਾਂ ਦੇ ਪਾਣੀਆਂ ਵਾਸਤੇ ਜਿਹੜੇ ਪਾਈਪਲਾਈਨ ਪਾਉਣੀ ਆ, ਉਹਦੇ ਵਾਸਤੇ ਇੱਕ ਕਰੋੜ ਅਠਾਸੀ ਲੱਖ ਅ, ਤਲਵੰਡੀ ਮਲਕ ਔਰ ਇੱਕ ਕਰੋੜ ਚਾਰ ਲੱਖ ਦੇ ਕਰੀਬ ਹੈ ਜਿਹੜਾ ਉਹ ਬੰਮਣਾ ਔਰ ਤਰਾਨਵੇਂ ਲੱਖ ਵੀਹ ਹਜ਼ਾਰ ਦੇ ਕਰੀਬ ਹੈ ਜਿਹੜਾ ਉਹ ਕੁਲਬੁਰਛਾਂ ਨਗਰ ਵਾਸਤੇ ਪਾਇਆ ਗਿਆ। ਔਰ ਆਉਣ ਵਾਲੇ ਸਮੇਂ 'ਚ ਹੋਰ ਵੀ ਅ, ਨਗਰਾਂ ਨੂੰ ਜਿਹੜਾ ਇਹ ਪੈਸਾ ਪਾਇਆ ਜਾਊਗਾ। ਅ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਔਰ ਸਾਡੇ ਮੁੱਖ ਮੰਤਰੀ ਸਾਹਿਬ ਦੀ ਇਹੀ ਹੈ ਕਿ ਜਿਹੜਾ ਅ, ਡੂੰਘਾ ਹੁੰਦਾ ਪਾਣੀ ਆ ਉਹਨੂੰ ਬਚਾਉਣ ਵਾਸਤੇ ਇਹ ਉਪਰਾਲੇ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ।
ਇਸ ਦੇ ਕੀ ਫਾਇਦੇ ਹੋਣੇ ਜਿਹੜੇ ਨਹਿਰੀ ਪਾਣੀ ਪਾਈਪਲਾਈਨ ਨਾਲ ਜਾਊਗਾ, ਇਸ ਤਰ੍ਹਾਂ ਮਤਲਬ ਸਿੱਧਾ?
ਦੇਖੋ, ਅ, ਜਿਹੜਾ ਪਾਈਪਲਾਈਨ ਰਾਹੀਂ ਜਿਹੜਾ ਪਾਣੀ ਜਾਊਗਾ, ਉਹ ਇੱਕ ਤਾਂ ਜਗ੍ਹਾ ਦੀ ਵੇਸਟੇਜ ਨਹੀਂ ਹੋਊਗੀ, ਉਹ ਅੰਡਰਗਰਾਉਂਡ ਪਾਈਪਲਾਈਨ ਜਾਊਗੀ, ਉੱਤੇ ਫਸਲਬਾੜੀ ਵੀ ਜਿਹੜੀ ਆ ਉਹ ਕੀਤੀ ਜਾ ਸਕਦੀ ਹੈ ਔਰ ਉਹਦੇ ਨਾਲ ਜਿਹੜਾ ਪਾਣੀ ਆ ਉਹਦੀ ਵੇਸਟੇਜ ਵੀ ਨਹੀਂ ਜਾਊਗੀ। ਸੋ ਇਸ ਕਰਕੇ ਅ, ਅ, ਜਿਹੜਾ ਹੈਗਾ ਅ, ਕਿਸਾਨਾਂ ਨੂੰ ਜਿਹੜਾ ਇਹਦਾ ਬਹੁਤ ਜ਼ਿਆਦਾ ਫਾਇਦਾ ਹੈ ਜਿਹੜਾ ਉਹ ਹੋਣਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਸਾਡੇ ਵੀਰ ਚੇਤਨ ਸਿੰਘ ਜੀ ਜੋੜਾ ਮਾਜਰਾ ਜੋ ਅੱਜ ਸਾਡੇ ਪ੍ਰੋਗਰਾਮ ਤੇ ਪਹੁੰਚੇ ਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ, ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੇਰੇ ਹੋਰ ਪਿੰਡ ਦੇ ਪਤਵੰਤੇ ਸੱਜਣ, ਸਾਡੇ ਬਜ਼ੁਰਗ, ਚਾਚੇ ਤਾਏ ਟਾਈਮ ਚੋਂ ਟਾਈਮ ਕੱਢ ਕੇ ਜਿਹੜੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ, ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਜੀ। ਜੀ ਆਇਆਂ ਕਹਿੰਦਾ। ਬਾਕੀ ਜਿਹੜੀਆਂ ਸਾਡੀਆਂ ਮੰਗਾਂ ਨੇ, ਮੰਤਰੀ ਸਾਹਿਬ ਨੂੰ ਅਸੀਂ ਕਦੇ ਤੰਗ ਪਰੇਸ਼ਾਨ ਨਹੀਂ ਕਰਾਂਗੇ, ਇਹਨਾਂ ਨੂੰ ਪਤਾ ਸਾਰਾ ਅਸੀਂ ਕਿਹਾ ਹੋਇਆ ਜੀ।
ਅੱਜ ਜਿਹੜੇ
ਇਹ ਤਾਂ ਇੱਕ ਪਰਿਵਾਰ ਵਾਲਾ ਸਾਡਾ ਰਿਲੇਸ਼ਨ ਆ, ਫਿਰ ਸਾਨੂੰ ਫਿਰ ਵੀ ਇਹ ਤੋਹਫਾ ਦੇ ਕੇ ਗਏ ਨੇ ਪੈਲਸ ਦਾ, ਛੱਪੜ ਵਗੈਰਾ ਦਾ। ਸਾਡੇ ਭਰਾ ਨੂੰ ਸਾਰੀਆਂ ਸਾਡੀਆਂ ਪਰੇਸ਼ਾਨੀਆਂ ਦਾ ਪਤਾ ਹੈ, ਇਹ ਸਾਰੀਆਂ ਸਾਡੀਆਂ ਮੁਸ਼ਕਲਾਂ ਕਰਨਗੇ। ਪਿੰਡ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ ਰਹੂਗਾ। ਅਸੀਂ ਪਾਰਟੀ ਦੀ ਫੁੱਲ ਹੈਲਪ ਕਰਾਂਗੇ ਜੀ।
ਨਸ਼ੇ ਨੂੰ ਖਤਮ ਕਰਨ ਲਈ
ਨਸ਼ਿਆਂ ਨੂੰ ਖਤਮ ਕਰਾਂਗੇ ਜੀ, ਅਸੀਂ ਆਪਣਾ ਇੰਤਜ਼ਾਮ ਕਰਿਆ ਹੋਇਆ ਜੀ ਸਾਰਾ। ਜੋ ਕੋਈ ਕਰਦਾ ਤਾਂ ਅਸੀਂ ਨਾਲ ਦੀ ਨਾਲ ਫੜਾਵਾਂਗੇ ਜੀ। ਤੇ ਸਰਕਾਰ ਨੂੰ ਸਾਡੀ ਇਹੀ ਅਪੀਲ ਹੈ ਵੀ ਸਾਡੀ ਮਦਦ ਕਰੇ ਫੁੱਲ।
ਮੈਂ ਗੁਰਮੀਤ ਕੌਰ ਤਲ ਸਰਪੰਚ ਤਲਵੰਡੀ ਮਲਿਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ। ਮੈਂ ਚੇਤਨ ਸਿੰਘ ਜੋੜੇ ਮਾਜਰਾ ਦੇ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਦੇ ਵਿਕਾਸ ਲਈ ਇੰਨਾ ਸਹਿਯੋਗ ਦਿੱਤਾ। ਬਹੁਤ ਬਹੁਤ ਤਹਿ ਦਿਲੋਂ ਸਾਰੀ ਪੰਚਾਇਤ ਵੱਲੋਂ ਧੰਨਵਾਦ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.